ਦਾਸਪੁਰ ਦੇ ਵਿੱਚ ਬੀਤੀ ਰਾਤ ਇੱਕ ਵੱਡੀ ਵਾਰਦਾਤ ਵਾਪਰੀ ਹੈ। ਦੇਰ ਰਾਤ 1:30 ਵਜੇ ਦੇ ਕਰੀਬ ਕਾਨੂੰਨਵਾਰ ਰੋਡ ਤੇ ਰਹਿਣ ਵਾਲੇ ਇੱਕ ਸੁਨਿਆਰੇ ਦੇ ਘਰ 9-10 ਹਥਿਆਰਬੰਦ ਲੁਟੇਰੇ ਦੀਵਾਰ ਤੇ ਲੱਗੀ ਗ੍ਰਿਲ ਕੱਟ ਕੇ ਘਰ ਦੇ ਵਿੱਚ ਵੜ ਗਏ ਅਤੇ ਤੇਜ਼ਦਾਰ ਹਥਿਆਰਾਂ ਨਾਲ ਸੁਨਿਆਰੇ ਨੂੰ ਜ਼ਖਮੀ ਕਰਕੇ ਉਸ ਦੀ ਪਤਨੀ ਦੇ ਕੁਝ ਗਹਿਣੇ ਲੈ ਕੇ ਫਰਾਰ ਹੋ ਗਏ। ਇਸ ਦੌਰਾਨ ਸੁਨਿਆਰੇ ਦੀ ਪਤਨੀ ਵੱਲੋਂ ਆਪਣੇ ਭਤੀਜਿਆਂ ਨੂੰ ਫੋਨ ਕਰਕੇ ਬੁਲਾ ਲਿਆ ਜਿਸ ਤੇ ਭੁਕੇ ਤੇ ਰਿਸ਼ਤੇਦਾਰ ਪੁੱਜੇ ਤਾਂ ਉਹਨਾਂ ਦਾ ਲੁਟੇਰਿਆਂ ਨਾਲ ਸਾਹਮਣਾ ਹੋਇਆ ਤੇ ਆਹਮੋ ਸਾਹਮਣੇ ਗੋਲੀਆਂ ਵੀ ਚੱਲੀਆਂ ਪਰ ਲੁਟੇਰੇ ਭੱਜਣ ਵਿਚ ਕਾਮਯਾਬ ਹੋ ਗਏ ਦੱਸਿਆ ਜਾ ਰਿਹਾ ਹੈ ਕਿ ਲੁਟੇਰੇ ਸੁਨਿਆਰੇ ਦੀ ਰਿਵਾਲਵਰ ਵੀ ਲੈ ਗਏ ਹਨ ਫਿਲਹਾਲ ਗੰਬੀਰ ਹੂਕ ਵਿੱਚ ਜ਼ਖਮੀ ਸੁਨਿਆਰੇ ਰਾਮ ਨਭਾਇਆ ਵਰਮਾ ਨੂੰ ਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਆਓ ਦੇਖਦੇ ਹਾਂ ਇੱਕ ਰਿਪੋਰਟ ਹੋ ਰਿਹਾ ਨਾ ਫੁਰਜੀ ਦਾ ਜਿਆਨੇ ਗਰੇ ਹਾਂ ਜਿਆ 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 ਖੁੱਲ੍ਹੇ ਰੱਖੀ ਇਹਨੇ ਪਹਿਲੇ ਖਿਆਲ ਤੋੜਿੰਦੀ ਕਰਕੇ ਅੱਜ ਉਹਨਾਂ ਨੂੰ ਮੈਂ ਅਨੂ ਨੂੰ ਪਤਾ ਨਹੀਂ ਮੈਂ ਤਾਂ ਖੁਸ਼ੀ ਵਾਜਦੇ ਨੂੰ ਨਾਲ ਉਹ ਗਈ ਕੋਠੇ ਉਹਨਾਂ ਨੇ ਉਹਨਾਂ ਨੂੰ ਵਾਜਦੇ ਤੇ ਉਹਨਾਂ ਨੇ ਪੁਲਿਸ ਨੂੰ ਕਹਿੰ ਦਿੱਤਾ ਕਿ ਪੁਲਿਸ ਵਾਲੇ ਆਣਦੇ ਗੋਡੀਆ ਤਾਂ ਉਹਨੇ ਨਾ ਗੋਡੀ ਨਾ ਘਾਟ ਚੋਂ ਹੁੰਦਾ ਪਿਆ ਕੁਛ ਉਸ ਵਜ੍ਹਾ ਕਰਕੇ ਆਜਾ ਪੁਲਿਸ ਕਿਹੜਾ ਪੁਲਿਸ ਵਾਲਾ ਸੀ ਲਾ ਕੇ اے لبدا کیڑا جی ہے تے کوئی فون نمبر تے اسی اپنا نمبر اوتھے دسدا کہ پتہ نہیں کوئی فارم تے کوئی باریاں وہ کر لیا ہو گیا پتہ نہیں ਇਸ ਬੋਲ ਦੇ ਬੰਦ ਤੇ ਮੇਰੀ ਨਾਮ ਸੁਖਰਪਾਤ ਨੂੰ ਜੀਰੋ ਤਾਂ ਕੋਈ ਜੀਰੋ ਐਂਟਰਟੀਵਾਇਸ ਅਲਮੈਟੈਂਸ ਤੁਹਾਨੂੰ ਆ ਰੋਡ ਤੋਂ ਰਹਿਣ ਵਾਲੀ ਹੈ ਮੇਰਾ ਨਾਮ ਪ੍ਰਵੀਨ ਲੱਗ ਗੱਲਬਾਤ ਅੱਜ ਦੀ ਰਾਤੀ ਮੈਂ 1 ਵਜੇ ਸਵਾ 1 ਵਜੇ ਬਾਰ ਖੜਾ ਤਿਆ ਹੋਇਆ ਤੇ ਮੈਂ ਬਾਹਰ ਇਸਰਲਾ ਆਪਣੇ ਕਰਟਨ ਤੋਂ ਦੇਖਿਆ ਚਾਰ ਆਦਮੀ ਸਾਡੇ ਬਾਹਰ ਜਿਹੜੇ ਸੀ ਬੈਠੇ ਸੀ ਉਹਨਾਂ ਕੋਲ ਡੜੀ ਡੜੀ ਵੱਡੀਆਂ ਡੰਗਾਂ ਲੰਗਾਂ ਠੀਕ ਹੈ ਉਸ ਤੋਂ ਬਾਅਦ ਮੈਂ ਆਇਆ ਫੋਨ ਫੜ ਕੇ ਤੇ ਆਪਣੇ ਪਤੀ ਨੂੰ ਫੋਨ ਕਰਤਾ ਕਿ ਮਨੀਸ਼ ਤੇ ਸਾਡੇ ਘਰ ਨਾਲ ਕੋ ਬੰਦੇ ਆ ਗਏ ਆ ਬਾਹਰ ਤੇ ਤੁਸੀਂ ਕਿਤੇ ਰਾਜੋ ਓਨੀ ਦੇਰ ਨੂੰ ਐਵੇਂ ਉੱਠ ਗਏ ਇਹਨਾਂ ਨੇ ਆਪਣਾ ਜਿਹੜਾ ਸੀ ਵੈਪਰ ਉਹ ਫੜ ਲਿਆ ਉਹਨਾਂ ਨੇ ਜਿਹੜਾ ਸੀ ਸਾਡੀ ਗ੍ਰੀਲ ਕੱਟ ਕੇ ਬਾਹਰ ਉਹਦੇ ਤੋਂ ਇੱਕ ੜਾਕ ਤੇ ਮੈਨੂੰ ਪਤਾ ਲੱਗਿਆ ਕਿ ਬਾਹਰ ਕੋਈ ਹੈਗਾ ਗ੍ਰੀਲ ਉਹਨਾਂ ਨੇ ਜਿਸੇ ਨਾਲ ਸੰਕੀਤਾ ਨਾਲ ਦੇਖਿਆ ਕਿ ਇਹ ਜਨਾਨੀ ਤੇ ਫੋਨ ਕਰਨ ਲੱਗੀ ਸਭ ਨੂੰ ਉਹ ਅੰਦਰ ਆ ਗਏ ਉਹਨਾਂ ਨੇ ਸਾਨੂੰ ਇੱਕਦਮ ਠੇਰਾ ਪਾ ਲਿਆ ਸਾਡੇ ਕੰਮ ਲਈ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖਲਾ ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਖੱਟਾ ਜੜਾ ਵਸਤੀ ਕੁੰਡੀਆਂ ਤੋੜ ਕੇ ਅੰਦਰ ਆ ਗਏ ਤੇ ਸਾਰਾ ਕੁਝ ਮਤਲਬ ਪਰ ਮੇਰੀ ਜੁੰਦਰੀ ਜਨੀ ਨੇ ਪਾਈ ਹੋਈ ਸੀ ਲਾਗੀ ਇਹਨਾਂ ਦੇ ਵੀ ਸਿਰ ਤੇ ਉਹਨਾਂ ਨੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ ਉਹਨਾਂ ਕੋਲ ਅਠਾਂ ਨੋਆ ਕੋਲ 20 ਜਹਾਜ਼ ਕੋ ਬੀਵੜੀ ਟਾਂ ਗੰਡੂਆਂ ਸੀ ਏਕ ਨੇ ਤੇ ਕੈਂਚੀ ਸ਼ਾਇਦ ਮਾਰੀ ਆ ਉਹਨਾਂ ਕੋਲ ਥੋੜੀਆਂ ਵੀ ਸੀ ਰੇਤੀਆਂ ਵੀ ਸੀ ਔਰ ਕੀ ਕਹਿੰਦੇ ਥੈਨੀਆਂ ਥੂਨੀਆਂ ਸਾਰਾ ਸਮਾਨ ਸੀ ਉਹ ਆਈਸੀਯੂ ਵਿੱਚ ਐਸਲੀ ਯਾਰ ਯੂ ਨੋ ਦਿਓਨ ਹਸਪੀਟਲ ਆ ਰਿਹਾ ਬੇਵਰਨ ਮੈਂ ਜੀ ਪੁਲਿਸ ਨੇ ਮੇਰੇ ਪਤੀ ਜੀ ਨੇ ਇਨਫੋਰਮ ਕਰਤਾ ਕਿ ਅਸੀਂ ਉਹਨਾਂ ਦੇ ਘਰ ਚੱਲੇ ਆ ਤਾਂ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾਓ ਇਹ ਸਾਰਾ ਡਿਪੂ ਅਧਿਕਾਰ ਐ ਮਤਲਬ ਕਿ ਵਾਰਦਾਤ ਖੂਬ ਹੀ ਸੀ। ਫਿਰ ਅੱਤੀ 1:30 ਵਜੇ ਕੋਈ ਦਾ ਫੋਨ ਆਇਆ ਕਿ ਸਰਕਾਰ ਬੰਦੇ ਪੈ ਗਿਆ ਤੇ ਉਸ ਵੇਲੇ ਟਾਈਮ ਵੇਸ ਨਹੀਂ ਕੀਤਾ ਤੇ ਆਪਾਂ ਮੈਂ ਤੇ ਵੱਡੇ ਭਾਈ ਆਪਾਂ ਆ ਗਏ ਆ ਤੇ ਉਦੋਂ ਬੰਦੇ ਅੰਦਰ ਹੀ ਸੀਗੇ ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ ਤੇ ਪਹਿਲਾਂ ਦੋ ਬੰਦੇ ਸੀਗੇ ਅਸੀਂ ਫਾਇਰ ਕੀਤੇ ਦੋ ਬੰਦੇ ਪਹਿਲਾਂ ਭੱਜ ਗਏ ਉਸ ਤੋਂ ਬਾਅਦ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ ਅੱਛਾ ਉਹਨਾਂ ਨਾਲ ਸਾਡਾ ਮੁਕਾਬਲਾ ਹੋਇਆ ਵਾ ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ ਫਿਰ ਇੱਕ ਬੰਦਾ ਹੋਰ ਨਿਕਲਿਆ ਬਾਅਦ ਵਿੱਚ ਭੱਜ ਗਿਆ ਉਹ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਇਆ ਤੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਫਿਰਹੀ ਅੰਦਰੋਂ ਫਾਇਰ ਕੀਤੇ ਜਿਹੜੇ ਕਿ ਉਹ ਭੱਜ ਗਏ ਹਾਂਜੀ ਭੋਜ ਦਾ ਸਾਰਾ ਸੋਨਾ ਲੈ ਗਏ ਜੀ ਠਟਾ ਸਾਡੇ ਵੀ ਲੱਗੇ ਉਹਨਾਂ ਦੇ ਵੀ ਲੱਗੇ ਉਹ ਤੁਹਾਡੇ ਕਿਨੇ ਵੜੇ ਬਾਈ ਦੇ ਲੱਗੇ ਆ ਫੁਫੜੇ ਦੇ ਲੱਗੇ ਆ ਉਹਨਾਂ ਦੇ ਸਿਰ ਤੇ ਇੱਥੇ ਉਹਨਾਂ ਨੇ ਡੰਗਾ ਮਾਰੇ ਆ ਅਸੀਂ ਜਦੋਂ ਅਸੀਂ ਆ ਰਹੇ ਸੀਗੇ ਉਦੋਂ ਫੋਨ ਕਰਤਾ ਹੈਗਾ ਪਰ ਪੁਲਿਸ ਨੇ 2 ਮਿੰਟ ਵਿੱਚ ਐਕਸ਼ਨ ਲਿਆ ਪੁਲਿਸ ਵੀ ਆ ਗਿਆ ਉੱਥੇ ਮੇਰੇ ਕੋਲ ਜੀ ਰਾਤ ਦਾ ਮੈਨੂੰ ਕੋਈ 1:29:30 ਮਿੰਟ ਦੇ ਤੇ ਮਨੀਸ਼ ਦਾ ਫੋਨ ਆਇਆ ਵਾ ਕਿ ਇਸ ਦਾ ਇਸ ਦਾ ਬੰਦੇ ਪੈ ਗਿਆ ਅਸੀਂ ਇਧਰ ਨੋਤ ਪਿੰਨ ਤੋਂ 4 ਮਿੰਟ ਜੇ ਜਾਲੀਪੋਰ ਸਾਰੀ ਅਸੀਂ ਇੱਥੇ ਪਹੁੰਚੇ ਆ ਤੇ ਉਹਨੇ ਜਦੋਂ ਸਿਰਫ 30 ਕੇਮ ਦਾ ਸਰਪ ਰਿਹਾ ਜਿਹੜੇ ਬੰਦੇ ਨਿਕਲ ਗਏ ਸੀਗੇ ਤੇ ਬਹੁਤ ਜਲਦੀ ਬੰਦੇ ਜਿਹੜੇ ਆ ਸਾਡੀ ਗ੍ਰਿਫਤਗੀ ਹੋਣਗੇ ਉਹ ਫੜ ਲਵਾਂਗੇ ਯਾ ਸਾਡੇ ਸੀਨੀਅਰ ਅਫਸਰਾਂ ਵੱਲੋਂ ਇਸ ਸਾਲ ਬੜੀਆਂ ਸਫਲਤਾਵਾਂ ਪ੍ਰਾਪਤ ਕਰਨੇ ਵੀ ਬੰਦੇ ਕਿਸੇ ਤਰ੍ਹਾਂ ਪਛਣੇ ਨਹੀਂ ਆ ਉਹਨਾਂ ਨੂੰ ਖੜਿਆ ਗਿਆ। ਸਮਾਨ ਦਾ ਜਿਹੜਾ ਸੋਨਾ ਪੁਲਾ ਲੈ ਕੇ ਜਾਈ ਨੇ ਜੀ ਉਹਦਾ ਇੱਕ ਆਫਿਸ ਆ ਚੰਦੂਚਾ ਇੱਕ ਜੈਨਾ ਦੇ ਟੂਰੀਆ ਨੇ। ਉਹਨਾਂ ਦੇ ਸਪਲਾਈ ਹੈ ਜੀ ਵੱਡਿਆ ਸਿੱਧਾ ਕੋਈ ਪਾਰਿਆ ਨਹੀਂ।